ਰਾਹੁਲ ਭਾਜੀ, ਇਹ ਦੁਕਾਨਾਂ ਭਾਜੀ, ਇਹ ਆਪਣੀ ਦੁਕਾਨਾਂ ਆ। ਲਾਗੇ ਵੇਖੋ ਟੀਨਾ, ਟ੍ਰੈਫਿਕ ਟੀਨਾ ਥੋੜੀ ਚੜਦੀ ਹੈ। ਦੱਸੋ, ਇਹ ਸਾਹਮਣੇ ਦੇਖੋ ਟੀਨਾ ਕਿੱਥੇ ਆ? ਟੀਨਾ ਹੈ, ਟੀਨਾ ਹੈ, ਵੇਖੋ ਬਾਜ਼ਾਰ ਵੇਖੋ, ਉਹ ਵੇਖੋ, ਇਹ ਰੋਮੀ ਹੈ ਚਾਚਾ।
ਇੱਕ ਮਿੰਟ, ਸਪੀਕਰ ਲਵਾਓ, ਅਨਾਉਂਸਮੈਂਟ ਕਰਾਓ।
ਭਾਜੀ ਕੀ ਇਹੀ ਮੇਰੇ ਕੋਲ ਕਹਿੰਦਾ।
ਹਾਂਜੀ, ਦੱਸ ਦਿਓ ਕਿ ਜਿਹੜੀ ਕਾਰਵਾਈ ਕੀਤੀ ਗਈ ਹੈ, ਕੋਈ ਪਹਿਲਾਂ ਤੁਹਾਡੇ ਨਾਲ ਮੀਟਿੰਗ ਕੀਤੀ ਗਈ ਹੈ?
ਕੁਛ ਨਹੀਂ ਭਾਜੀ, ਕਿਸੇ ਨੇ ਕੀਤਾ ਭਾਜੀ, ਕੁਛ ਨਹੀਂ ਕੀਤਾ ਕਿਸੇ ਨੇ ਨਾ ਕੋਈ ਸਾਨੂੰ।
ਕਿੰਨੀਆਂ ਕੁ ਦੁਕਾਨਾਂ ਤੋੜੀਆਂ ਗਈਆਂ?
ਭਾਜੀ, ਆਹੀ 1, 2, 3, ਆਹੀ ਦੁਕਾਨਾਂ ਭਾਜੀ, ਸਾਹਮਣੇ ਉਹ ਦੁਕਾਨ।
ਸਿਰਫ ਕਹਿਣ ਦਾ ਮਤਲਬ ਕਿ ਇਹ ਮੱਛੀ ਵਾਲੀਆਂ
ਮੱਛੀ ਵਾਲੀ ਦੁਕਾਨ ਭਾਜੀ, ਮੱਛੀ ਵਾਲੀ।
ਇੱਕ
ਰੋਮੀ ਚਿਕਨ ਵਾਲਾ ਜੀ ਭਾਜੀ। ਇਹ ਸਾਹਮਣੇ ਵੇਖੋ, ਠੇਕੇ ਦੀ ਦੁਕਾਨਾਂ ਵੇਖੋ, ਇਹ ਵੇਖੋ ਟੀਨਾ, ਇਹ ਟੀਨਾ ਨਹੀਂ ਭਾਜੀ ਸ਼ਹਿਰ।
ਦਬਾਅ ਹੇਠ ਕੀਤਾ ਇਹਨਾਂ ਨੇ ਕੋਈ ਕੰਮ?
ਭਾਜੀ, ਦਬਾਅ ਟਾਰਗੇਟ ਭਾਜੀ, ਕੀ ਕੀਤਾ ਦੱਸੋ?
ਸ਼ਰੇਆਮ ਟਾਰਗੇਟ ਆ ਸਰ।
ਕਿਹਦੀ ਡਿਊਟੀ ਆ? 5 ਵਜੇ, 5 ਵਜੇ ਅੱਗੇ ਦਫ਼ਤਰ ਖੁੱਲ੍ਹਦਾ ਭਾਜੀ? ਦੱਸੋ ਮੈਨੂੰ, 5 ਵਜੇ ਕੋਈ ਦਫ਼ਤਰ ਖੁੱਲ੍ਹਦਾ?
5 ਵਜੇ।
ਕੋਈ ਖੁੱਲ੍ਹਦਾ ਦਫ਼ਤਰ ਭਾਜੀ? ਜੇ ਗੱਡੀਆਂ ਆਉਂਦੀਆਂ, ਟ੍ਰੈਫਿਕ ਜਾਮ ਹੁੰਦੀ, ਟ੍ਰੈਫਿਕ ਚਾਰ ਵੀਲਰ ਬੰਦ ਕਰ ਦਿਓ, ਇੱਥੇ ਲਾ ਲਓ ਬੋਰਡ ਲਾ ਦਿਓ ਉੱਥੇ।
ਟ੍ਰੈਫਿਕ ਦੀ ਮੇਨ ਵਜ੍ਹਾ ਕੀ ਮੰਨਦੇ ਹੋ ਟ੍ਰੈਫਿਕ ਦੀ?
ਉਹ ਯਾਰ ਭਾਜੀ, ਇੱਕ ਗੱਡੀਆਂ ਆਉਂਦੀਆਂ, ਕਾਰਾਂ ਆਉਂਦੀਆਂ, ਕਾਰਾਂ ਬੰਦ ਕਰ ਦਿਓ। ਮੋਟਰਸਾਈਕਲ ਲੱਗਣੇ, ਮੋਟਰਸਾਈਕਲ ਲੱਗਣੇ ਆ ਤੇ ਕਾਰਾਂ ਬੰਦ ਕਰ ਦਿਓ ਤੇ ਟ੍ਰੈਫਿਕ।
ਹੁਣ ਇੱਕ ਗੱਡੀ ਲੱਗਦੀ ਆ।
ਮੇਰਾ ਨਾਮ ਅਜੇ ਕੁਮਾਰ ਆ, ਇਹ ਮੇਰੀ ਦੁਕਾਨ ਆ ਬਿਹਾਰੀ ਲਾਲ ਫਿਸ਼ ਸ਼ੋਪ। ਸਰ, ਆਪਾਂ ਸਵੇਰੇ 5 ਵਜੇ ਦੇ ਸਵੇਰੇ ਸਰ ਇੱਥੇ ਇਕੱਠੇ ਹੋਏ ਆ। ਕਮੇਟੀ ਘਰ ਵਾਲੇ, ਡੀਸੀ ਸਾਹਿਬ, ਏਡੀਸੀ ਸਾਹਿਬ ਸਾਰੇ ਇਕੱਠੇ ਹੋ ਕੇ ਸਵੇਰ ਦਾ ਸਮਾਨ ਸਮੂਨ ਚੁੱਕਣ ਦੀ ਮੁਹਿੰਮ ਚਲਾਈ ਦੀ ਇਹਨਾਂ ਨੇ। ਆਪਾਂ ਸਰ 5 ਵਜੇ ਇੱਥੇ ਆਣ ਕੇ ਆਪਣਾ ਸਾਰਾ ਸਮਾਨ ਜੋ ਸਾਡਾ ਬਾਹਰ ਲੱਗਿਆ ਦਾ ਸੀ, ਅਸੀਂ ਸਾਰਾ ਸਮਾਨ ਇਕੱਠਾ ਕੁੱਠਾ ਕਰਕੇ ਪਿੱਛੇ ਕੀਤਾ ਵਾ। ਫਿਰ ਵੀ ਸਰ ਆ ਕੇ ਸਾਡੀਆਂ ਦੁਕਾਨਾਂ ਢਾਈਆਂ ਗਈਆਂ, ਸਾਡੀਆਂ ਸ਼ੈੱਡਾਂ ਸਾਰੀਆਂ ਢਾਹ ਤੀਆਂ ਵਾ, ਜਿਹੜਾ ਕੋਈ ਕੰਮ ਵੀ ਹੈ ਨਹੀਂ ਆ। ਇਹਨਾਂ ਨੇ ਸਾਨੂੰ ਦੱਸਿਆ ਕਿ ਟ੍ਰੈਫਿਕ ਦੀ ਸਮੱਸਿਆ ਵਾ। ਟ੍ਰੈਫਿਕ ਦੀ ਸਮੱਸਿਆ ਸਰ ਸੜਕਾਂ ਤੇ ਆ, ਛੱਤਾਂ ਤੇ ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਨਾ। ਠੀਕ ਆ ਜੀ, ਤੁਸੀਂ ਗੱਡੀਆਂ ਬੰਦ ਕਰਾਓ। ਫਿਰ ਇਹਨਾਂ ਨੇ ਸਰ ਸਮਾਨ ਤੇ ਢਾਇਆ, ਸਾਡੀਆਂ ਦੁਕਾਨਾਂ ਵੀ ਤੋੜ ਦਿੱਤੀਆਂ ਹੈਗੀਆਂ। ਸਾਡੀਆਂ ਸਾਹਿਬ ਜੀ ਦੁਕਾਨਾਂ ਵੀ ਤੋੜਤੀਆਂ, ਸਾਡਾ ਸਾਰਾ ਸਮਾਨ ਤੋੜਤਾ। ਸਾਡਾ 4 ਮਹੀਨੇ ਦਾ ਕੰਮ ਹੁੰਦਾ ਵਾ ਜੀ ਇੱਕ ਸਾਲ ਦੇ ਵਿੱਚ।
ਕੋਈ ਨੋਟਿਸ ਜਾਰੀ ਕੀਤਾ?
ਸਰ, ਕੁਛ ਵੀ ਨਹੀਂ ਕੀਤਾ ਉਹਨਾਂ ਨੇ, ਕੁਛ ਵੀ ਨਹੀਂ ਸਰ, ਕੋਈ ਨੋਟਿਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਕੱਲ੍ਹ ਇੱਕ ਅਨਾਉਂਸਮੈਂਟ ਕਰਦੇ
ਸਰ, ਅਨਾਉਂਸਮੈਂਟ ਹੋਈ ਆ, ਨਾਰਮਲੀ ਹੋਈ ਆ, ਅੱਗੇ ਵੀ ਹੁੰਦੀ ਆ, ਠੀਕ ਆ, ਸਮਾਨ ਹੁੰਦਾ ਅਸੀਂ ਪਿੱਛੇ ਕਰ ਦਿੰਦੇ ਆ, ਗੱਲ ਮੁੱਕਦੀ ਆ, ਪਰ ਤੋੜਨ ਦਾ ਤਾਂ ਸਰ ਕੋਈ ਹੱਕ ਨਹੀਂ ਨਾ ਬਣਦਾ।
ਕਿੰਨਾ ਕੁ ਨੁਕਸਾਨ ਹੋਇਆ?
ਸਰ, ਸਾਡਾ ਲੱਖ 1.5 ਲੱਖ ਦਾ ਨੁਕਸਾਨ ਕਰਤਾ। ਦੇਖੋ, ਸਾਡੀ ਤਾਂ ਦੁਕਾਨ ਹੀ ਤੋੜਤੀ ਆ ਸਰ।
ਕੰਮ ਦਾ ਕਿੰਨਾ ਨੁਕਸਾਨ ਹੋਇਆ?
ਕੰਮ ਸਰ ਸਾਡਾ ਅੰਦਰ ਕਿੰਨਾ ਮਾਲ ਲੱਗਾ ਪਿਆ, ਜਿਹੜਾ ਕੋਈ ਨੁਕਸਾਨ ਹੋ ਗਿਆ ਸਾਰਾ, ਜਿਹੜਾ ਵਿਕਣਾ ਹੀ ਨਹੀਂ, ਅੱਜ ਦੁਕਾਨਾਂ ਹੀ ਨਹੀਂ ਖੁੱਲਣੀਆਂ। ਵੇਖੋ, ਸਾਡਾ ਸਾਰਾ ਸਮਾਨ ਹੀ ਤੋੜ ਕੇ ਲੈ ਗਏ ਆ ਜੀ, ਅਸੀਂ ਕਿੱਦਾਂ ਕੰਮ ਚਲਾਵਾਂਗੇ?
ਭਾਈ, ਸ਼ਹਿਰ 'ਚ ਇਹੀ ਦੁਕਾਨ ਲੱਭੀਆਂ, ਹੋਰ ਸ਼ਹਿਰ ਸਾਹਮਣੇ ਦੇਖੋ ਟੀਨਾ।
ਸਾਰਾ
ਦੱਸੋ ਭਾਜੀ।
ਦੇਖੋ ਸਰ, ਆਲਾ ਦੁਆਲਾ ਝਾਤੀ ਮਾਰੋ ਤੁਸੀਂ, ਸਾਰੇ ਟੀਨਾਂ ਲੱਗੀਆਂ, ਸਿਰਫ ਸਾਡੀਆਂ ਤੋੜੀਆਂ ਗਈਆਂ। ਇਹ ਵੇਖੋ, ਸਾਰੇ ਪਾਸੇ ਪੂਰੇ ਬਾਜ਼ਾਰ 'ਚ, ਸਾਰੇ ਸ਼ਹਿਰ 'ਚ ਟੀਨਾਂ ਲੱਗੀ ਨੇ, ਸਿਰਫ ਸਾਨੂੰ ਟਾਰਗੇਟ ਕੀਤਾ ਜਾਂਦਾ ਸਰ ਹਰ ਵਾਰੀ।
ਮੱਛੀ ਵਾਲਿਆਂ ਨੂੰ ਟਾਰਗੇਟ ਕੀਤਾ ਜਾਂਦਾ।
ਸਰ, ਟਾਰਗੇਟ ਕੀਤਾ ਗਿਆ, ਸ਼ਰੇਆਮ ਕੀਤਾ ਗਿਆ ਵਾ। ਇਹਦਾ ਅਸੀਂ ਵਿਰੋਧ ਕਰਾਂਗੇ।
ਕੀਤਾ ਜਾਂਦਾ ਬਸ।
ਸਾਡਾ ਹਰਜਾਨਾ ਭਰਿਆ ਜਾਏ, ਅਸੀਂ ਇਹਦੀ ਕਾਨੂੰਨੀ ਕਾਰਵਾਈ ਮੰਗਦੇ ਆ ਪ੍ਰਸ਼ਾਸਨ ਕੋਲ ਕਿ ਸਾਨੂੰ ਹੱਕ ਦਿੱਤਾ ਜਾਏ ਯਾਰ।
ਲੱਗਦਾ ਕਿ ਇਹ ਕਿਸੇ ਦਬਾਅ ਹੇਠ ਕੀਤਾ ਇਹਨਾਂ ਨੇ?
ਸਰ, ਟਾਰਗੇਟ ਕੀਤਾ, ਸ਼ਰੇਆਮ ਟਾਰਗੇਟ ਕੀਤਾ ਸਰ। ਤੁਸੀਂ ਆਪ ਸਿਆਣੇ ਹੋ ਸਰ, ਦੁਕਾਨਾਂ ਤੋੜਨਾ ਤੇ ਕੋਈ ਕਿਸੇ ਵੀ ਕਾਨੂੰਨ ਦੇ ਵਿੱਚ ਇਹ ਤੇ ਨਹੀਂ ਲਿਖਿਆ ਕਿ ਬੰਦਾ ਘਰ ਸੁੱਤਾ ਹੈ, ਤੁਸੀਂ ਉਹਦੀ ਦੁਕਾਨ ਤੋੜ ਦਿਓ। ਇਹ ਤੇ ਸਰ ਕੋਈ ਸਰਾਸਰ ਗੁੰਡਾਗਰਦੀ ਆ।
ਦੇਖੋ ਜੀ, ਅੱਜ ਜਿਹੜੀ ਆ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਦੁਕਾਨਦਾਰਾਂ ਨੂੰ ਇੰਨਾ ਕੁ ਪਰੇਸ਼ਾਨ ਕੀਤਾ ਵਾ, ਸਵੇਰੇ 3:30 ਵਜੇ ਦੇ ਨੀਅਰ ਅਬਾਊਟ ਜਿਹੜੇ ਕਮੇਟੀ ਘਰ ਦੇ ਮੁਲਾਜ਼ਮ ਨਾਲ ਇਹਨਾਂ ਨੇ ਜੇਸੀਬੀ ਤੇ ਏਡੀਸੀ ਸਾਹਿਬ ਨਾਲ ਹੀ ਜਿਹੜੇ ਆਪਣੇ ਆਪ ਨੂੰ ਬੜੇ ਵਧੀਆ ਇਨਸਾਨ ਸਮਝਦੇ ਆ, ਪਰ ਉਹਨਾਂ ਨੇ ਅੱਜ ਬਾਜ਼ਾਰ ਦੇ ਵਿੱਚ ਇੰਨੀ ਸ਼ਰਮਸ਼ਾਕ ਘਟਨਾ ਕੀਤੀ ਆ ਕਿ ਦੁਕਾਨਦਾਰਾਂ ਦਾ ਜਿਹੜਾ ਵਾ ਬਹੁਤ ਹੀ ਮਾਲੀ ਨੁਕਸਾਨ ਕੀਤਾ ਵਾ। ਇਹਦੇ ਵਿੱਚ ਉਹਨਾਂ ਦੇ ਜਿਹੜੇ ਅੱਗੋਂ ਸ਼ਟਰ ਤੱਕ ਔਰ ਸ਼ਟਰ ਦੇ ਨਾਲ ਜਿਹੜੀਆਂ ਕੰਧਾਂ ਉੱਤੇ ਸ਼ੈੱਡਾਂ ਪਈਆਂ ਹੁੰਦੀਆਂ ਵਾ, ਉਹ ਵੀ ਈਵਨ ਕਿ ਭੰਨਤੀਆਂ ਵਾ। ਜਿਹੜੇ ਦੁਕਾਨਦਾਰ ਅੱਗੇ ਉਹ ਇੰਨੇ ਹੀ ਪਰੇਸ਼ਾਨ ਚੱਲ ਰਹੇ ਆ। ਉਹ ਵੇਖੋ, ਦੁਕਾਨਦਾਰ ਹੈਂਡ ਟੂ ਮਾਊਥ ਹੈਗਾ ਵਾ। ਕਰੋਨਾ ਕਾਲ ਦੇ ਵਿੱਚ ਔਰ ਲੋਕਡਾਊਨ ਦੇ ਵਿੱਚ ਇੰਨੇ ਹੀ ਪਰੇਸ਼ਾਨ ਹੋਏ ਸੀ ਕਿ ਉਹਨਾਂ ਦੇ ਹਜੇ ਤੱਕ ਲੱਕ ਨਹੀਂ ਉੱਠੇ। ਉਸ ਤੋਂ ਬਾਅਦ ਇਹਨਾਂ ਦੀਆਂ ਜਿਹੜੀਆਂ ਕਾਨੂੰਨੀ ਹਰਕਤਾਂ ਵਾ, ਠੀਕ ਆ ਜੀ, ਉਹਦੇ ਨਾਲ ਦੁਕਾਨਦਾਰ ਹੋਰ ਪਰੇਸ਼ਾਨ ਹੋ ਗਿਆ ਵਾ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਸ਼ੈੱਡਾਂ ਵਾ, 20-20, 30-30 ਹਜ਼ਾਰ ਦੀਆਂ ਜਿਹੜੀਆਂ ਸ਼ੈੱਡਾਂ ਵਾ, ਕਈਆਂ ਦੇ ਈਵਨ ਕਿ ਕਾਊਂਟਰ ਜਿਹੜਾ ਵਾ, ਕਾਊਂਟਰ 50-50 ਹਜ਼ਾਰ ਦੇ ਕਾਊਂਟਰ ਆ। ਦੇਖੋ ਜੀ, ਉਹਨਾਂ ਕੋਲ 6-6 ਮਹੀਨੇ ਉਹ ਕਾਊਂਟਰ ਹੀ ਨਹੀਂ ਤਿਆਰ ਹੋਣੇ ਤੇ ਦੁਕਾਨਦਾਰ ਅੱਜ ਪੂਰਾ ਸ਼ਹਿਰ ਜਿਹੜਾ ਵਾ ਉਹ ਇਸ ਧਰਨੇ ਵਿੱਚ ਸ਼ਾਮਿਲ ਹੋਇਆ ਵਾ ਔਰ ਇਸ ਏਡੀਸੀ ਦੇ ਖਿਲਾਫ ਔਰ ਕਮੇਟੀ ਘਰ ਦੇ ਮੁਲਾਜ਼ਮਾਂ ਦੇ ਖਿਲਾਫ ਉਹ ਆਪਣੀ ਜਿਹੜੀ ਆ ਉਹ ਗੱਲਬਾਤ ਰੱਖ ਰਿਹਾ ਵਾ। ਅਸੀਂ ਪ੍ਰਸ਼ਾਸਨ ਅੱਗੇ, ਏਡੀਸੀ ਅੱਗੇ ਔਰ ਡੀਸੀ ਸਾਹਿਬ ਅੱਗੇ ਇਹ ਬੇਨਤੀ ਕਰਾਂਗੇ ਕਿ ਜਿਹੜਾ ਵਾ ਇਹਨਾਂ ਦਾ ਜਿਹੜਾ ਮਾਲੀ ਨੁਕਸਾਨ ਆ ਉਹ ਭਰਵਾਇਆ ਜਾਏ ਔਰ ਜਿਹੜੇ ਕਮੇਟੀ ਘਰ ਦੇ ਮੁਲਾਜ਼ਮਾਂ ਨੇ ਔਰ ਜਾਂ ਕਿ ਇਹਨਾਂ ਦੇ ਮੁਲਾਜ਼ਮਾਂ ਨੇ ਜੋ ਵੀ ਨਜਾਇਜ਼ ਕੀਤਾ ਵਾ, ਇਹਨਾਂ ਦੀ ਭਰਪਾਈ ਕੀਤੀ ਜਾਵੇ। ਜੇ ਅਗਰ ਜੇ ਨਹੀਂ ਕਰਦੇ ਤੇ ਅਸੀਂ ਜਿੰਨੇ ਵੀ ਦੁਕਾਨਦਾਰ ਵਾ ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਡੀਸੀ ਸਾਹਿਬ ਦੇ ਆਫਿਸ ਤੇ ਵੀ ਧਰਨਾ ਲਾਵਾਂਗੇ।
ਹਾਂ, ਸੌਰਵ ਮਹਾਜਨ ਆ। ਸਾਡੀ ਦੁਕਾਨ ਪੁਰਾਣੀ ਸਬਜ਼ੀ ਮੰਡੀ ਚੌਂਕ ਦੇ ਵਿੱਚ ਫਰੂਟ ਦੀ ਦੁਕਾਨ ਆ। ਸਾਡੀ ਮਾਈ ਫਰੂਟ ਸ਼ੋਪ ਦੇ ਨਾਂ ਤੇ ਸ਼ੋਪ ਆ। ਇਹਨਾਂ ਨੇ ਰਾਤੀ ਸਵੇਰੇ ਤੜਕੇ 3:30, 4 ਵਜੇ ਆ ਕੇ ਬਹੁਤ ਤਬਾਹੀ ਪਾਈ ਆ। ਸਾਡੀ ਬੰਦ ਦੁਕਾਨ ਦੇ ਜਾਲੀਆਂ ਤਾਲੇ ਤੋੜ ਕੇ ਸਾਡਾ ਸਮਾਨ ਖਿਲਾਰਤਾ, ਸਾਡੀਆਂ ਤਰਪਾਲਾਂ ਪਾੜਤੀਆਂ, ਸਾਡਾ ਕਾਊਂਟਰ ਤੋੜਤਾ, ਥੜੇ ਤੋੜਤੇ ਸਾਡੇ ਇਹਨਾਂ ਨੇ। ਸਾਨੂੰ ਇਹਨਾਂ ਨੇ ਇਹ ਰਿਕੁਐਸਟ ਤੱਕ ਨਹੀਂ, ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਕਿ ਤੁਸੀਂ ਦੁਕਾਨਾਂ ਆਪਣੀਆਂ ਪਿੱਛੇ ਕਰ ਲਓ ਜਾਂ ਅਸੀਂ ਨੁਕਸਾਨ ਕਰ ਦਾਂਗੇ ਤੁਹਾਡਾ। ਸਾਨੂੰ ਇਹਨਾਂ ਬਿਨਾਂ ਡਿੱਕੇ ਅੱਧੀ ਰਾਤ ਨੂੰ ਅਸੀਂ ਸੁੱਤੇ ਘਰ, ਸਾਡਾ ਬਹੁਤ ਸਾਰਾ ਨੁਕਸਾਨ ਕੀਤਾ। ਮੇਰਾ 50-60 ਹਜ਼ਾਰ ਦਾ ਨੁਕਸਾਨ ਕਰ ਗਏ ਆ। ਹੋਰ ਵੀ ਬੜੇ ਸਾਰੀਆਂ ਦੁਕਾਨਾਂ ਦਾ ਨੁਕਸਾਨ ਕੀਤਾ। ਕਈ ਪਾਸੇ ਆ ਗਏ ਨਹੀਂ ਆ, ਜਿੱਧਰ ਗਏ ਆ ਤੇ ਸਾਹਮਣੇ ਸਾਡੇ ਸਾਹਮਣੇ ਇੱਕ ਰੈਸਟ ਹਾਊਸ ਨੂੰ ਰੋਡ ਜਾਂਦਾ ਵਾ, ਉੱਧਰ ਚਿਕਨ ਵਾਲੀ ਸ਼ੋਪ ਹੀ, ਉਹ ਵੀ ਸਾਰੀ ਤੋੜਤੀ ਆ। ਨਾਲ ਮੱਛੀ ਬਾਜ਼ਾਰ ਪੈਂਦਾ ਉੱਧਰ। ਸਾਰੀਆਂ ਇੱਕ ਦੁਕਾਨ ਤੋੜ ਕੇ ਚਾਰ ਦੁਕਾਨਾਂ ਛੱਡ ਕੇ ਫਿਰ ਕਿਸੇ ਦਾ ਨੁਕਸਾਨ ਕੀਤਾ ਵਾ। ਲਾਈਨ ਵਾਈਜ਼ ਕਿਸੇ ਦਾ ਨੁਕਸਾਨ ਨਹੀਂ ਕੀਤਾ ਉਹਨਾਂ ਨੇ। ਜੇ ਨੁਕਸਾਨ ਨੋਟਿਸ ਦਿੱਤਾ ਹੁੰਦਾ, ਸਾਰੀ ਦੁਕਾਨਦਾਰਾਂ ਨੇ ਪਿੱਛੇ ਕਰ ਲੈਣਾ। ਇਹ ਬਹੁਤ ਸਾਰਾ ਨੁਕਸਾਨ ਉਹਨਾਂ ਨੇ ਨਜਾਇਜ਼ ਕੀਤੀ ਆ। ਸਾਨੂੰ ਇੱਕ ਵਾਰੀ 1 ਘੰਟੇ ਦਾ ਟਾਈਮ ਵੀ ਦੇ ਦਿੰਦੇ ਤੇ ਅਸੀਂ ਆਪਣਾ ਸਮਾਨ ਚੁੱਕ ਸਕਦੇ ਸੀ, ਪਰ 2-2.5 ਲੱਖ ਦਾ ਸਮਾਨ ਸਾਡਾ ਫਰੂਟ ਵਗੈਰਾ ਬਾਹਰ ਅੰਦਰ ਲੱਗਾ ਸੀ।
2-2.5 ਲੱਖ ਦਾ ਸਮਾਨ ਲੱਗਾ।
ਇਹਨਾਂ ਨੇ ਬਾਹਰਲਾ ਸਾਰਾ ਸਾਡਾ ਖਲੇਰਤਾ ਵਾ, ਸਾਡੇ ਫਰਸ਼ ਤੋੜਤੇ ਆ। ਇਹਨਾਂ ਸਾਨੂੰ ਕੋਈ ਰਿਕੁਐਸਟ ਟਾਈਮ ਨਹੀਂ ਦਿੱਤਾ ਕਿ ਘੰਟੇ ਦਾ, 15 ਮਿੰਟ ਦਾ ਕੋਈ ਟਾਈਮ ਨਹੀਂ ਦਿੱਤਾ ਇਹਨਾਂ ਨੇ ਸਾਨੂੰ। ਅਨਾਉਂਸਮੈਂਟ ਨਹੀਂ ਹੋਈ, ਜਿੱਧਰ ਵੀ ਅਨਾਉਂਸਮੈਂਟ, ਸਾਡੇ ਇੱਧਰ ਕੋਈ ਅਨਾਉਂਸਮੈਂਟ ਨਹੀਂ ਹੋਈ। ਇਹੀ ਕਰਨੇ ਆ, ਜੇ ਸਾਨੂੰ ਕਹਿਣ ਆ ਕੇ ਕਿ ਤੁਸੀਂ ਇੰਨੀ ਜਗ੍ਹਾ ਹੱਦ ਚ ਲਾਓ, ਅਸੀਂ ਉੱਥੇ ਵੀ ਲਾ ਲਾਂਗੇ, ਪਰ ਅਕਸਰ ਸਾਨੂੰ ਟਾਈਮ ਤੇ ਦਿੱਤਾ ਜਾਏ, ਸਾਨੂੰ ਦੱਸਣ ਤੇ ਸਹੀ। ਵੰਗਾਰਾ ਝੱਲਣ ਨੂੰ ਵੀ ਦੁਕਾਨਦਾਰ ਬੈਠੇ ਆ, ਵੰਗਾਰਾ ਦੁਕਾਨਦਾਰ ਝੱਲਦੇ ਆ। ਜੇ ਉਹ ਨੁਕਸਾਨ ਹੁੰਦੇ ਤਾਂ ਵੀ ਦੁਕਾਨਦਾਰਾਂ ਦੇ ਨੁਕਸਾਨ ਹੁੰਦੇ ਆ।